ਆ ਹੁਣ ਮੀਂਹ ਚ ਆਪਾਂ ਖੜੇ ਆ ਇੰਨਾ ਬਦਲ ਕਰਦਣ ਦਾ ਮੀਂਹ ਚ ਖੜੇ ਆ ਸੋ ਤੁਸੀਂ ਆਪਦਾ ਸਾਥ ਨਾ ਛੱਡੋ ਤੁਹਾਡਾ ਹੀ ਸਾਥ ਦੀ ਪੰਜਾਬ ਨੂੰ ਲੋੜ ਆ ਮੇਰੇ ਵਰਗਾ ਆਰਟਿਸਟ ਜਦੋਂ ਆਈਪੀਓ ਕਰ ਦੇਣ ਦਾ ਸਾਰਾ ਪੰਜਾਬ ਹੀ ਆਪਦੇ ਘਰੋਂ ਉੱਠ ਕੇ ਫੀਲਡ ਦੇ ਵਿੱਚ ਕੰਮ ਕਰੂਗਾ ਜੇ ਇਹ ਬਾਦਰੀ ਸਬੂਤ ਦਿੱਤਾ ਪੰਜਾਬੀ ਉਹਨਾਂ ਦੇ ਬਾਰੇ ਕੀ ਕਹੋਗੇ ਮੇਰੀ ਬਾਦਰੀ ਬੂਦਰੀ ਕੋਈ ਨਹੀਂ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਦਰੀ ਆ ਆ ਕੀ ਆ ਬਾ ਪੰਜਾਬੀਆਂ ਦੀ ਬਾਦਰੀ ਆ ਇਹਦਾ ਜਦੋਂ ਪੰਜਾਬ ਸਾਡੇ ਹੌਂਸਲਾ ਹੀ ਐਡਾ ਚੱਕ ਦਿਆਂਗੇ ਫੱਟੇ ਅੱਡੀ ਕਿ ਉਹਨਾਂ ਕਾਲੇ ਸੰਤਾਂ ਨੇ ਆਪਣੇ ਕੀ ਮਾਂ ਮਾਂ ਪਰਸ਼ਾਣ ਆਉਣ ਨਾ ਪੰਜਾਬ ਤੇ ਮੈਂ ਕਹਿੰਦਾ ਮਾਂ ਪਰਸ਼ਾਣ ਨੇ ਕੱਲ ਆਪਾਂ ਕਿੰਨੇ 6 ਲੱਖ ਦੀ ਸੇਵਾ ਬਾਬਿਆਂ ਦੇ ਕਰਕੇ ਆਏ ਆ ਮੈਂ ਕਹਿੰਦਾ ਮੈਂ ਕਿਹਾ ਜੀ 10 ਟਰੈਕਟਰ ਦੇ ਕੇ ਉਹਨੇ ਸੰਤਾ ਨੂੰ ਤੇ ਮੈਂ ਕਿਹਾ ਜੀ ਦੁਨੀਆ ਹੀ ਗੱਲ ਬਾਤ ਹੀ ਵੱਖਰੀ ਆਪਣੀ ਕਿਸੇ ਲਈ ਮਿਲਦੀ ਸੇਵਾ ਕਰਦੇ ਭਾਜੀ ਮੈਂ ਕਹਿੰਦਾ ਤਸੱਲੀ ਤਸੱਲੀ ਆਪਾਂ ਆਪਾਂ ਮਾਰਸ਼ਲ ਕੌਮ ਆ ਆਪਣੀ ਠੀਕ ਆ ਸੋ ਵਕਤ ਪੈਂਦਾ ਵਕਤ ਕਿਸੇ ਤੇ ਵੀ ਪੈ ਸਕਦਾ ਠੀਕ ਆ ਕਿਦੇ ਕਿਤੇ ਨਹੀਂ ਪਿਆ ਅਮਰੀਕਾ ਤੇ ਵੀ ਵਕਤ ਪਿਆ ਤਾਲੀਬਾਨ ਤੇ ਸਾਰੇ ਕਿਦੇ ਵਕਤ ਪਿਆ ਸੋ ਇਹਨੂੰ ਵਕਤ ਨੂੰ ਆਪਾਂ ਹੌਸਲੇ ਨਾਲ ਹੀ ਨਜਟਣਾ ਚੜ੍ਹਦੀ ਕਲਾ ਦੇ ਨਾਲ ਤੁਸੀਂ ਤੂੰ ਹੈਗੇ ਨੇ ਭਾਜੀ ਜਦੋਂ ਜਿੰਨੀਆਂ ਮੁਸ਼ਕਲਾਂ ਹੋਣਗੀਆਂ ਬੰਦੇ ਤੇ ਪੈਂਦੀਆਂ ਮੁਸ਼ਕਲਾਂ ਵੇਖਾਂਗੇ ਚੜ੍ਹਦੀ ਕਲਾ ਹੁਣ ਬਸ ਤੁਸੀਂ ਆਪਾਂ ਮੀਂਹ ਕਣੀ ਜਾਂ ਆਪਾਂ ਖੜਨਾ ਨਹੀਂ ਠੀਕ ਆ ਆ ਵੇ ਆ ਨਿੱਕੇ ਨਿੱਕੇ ਜਵਾਕ ਉਤਰੋ ਇੱਧਰ ਆ ਆ ਜਾ ਹਾਂ ਖਬਰ ਹੁਣਾਂ ਨਹੀਂ ਚੜ ਚੜਦੀ ਚੜਦੀ ਗਲਾਚ ਰਹਿਣਾ ਬੋਲ ਬੋਲ ਤੁਹਾਡਾ ਭਰਾ ਤੁਹਾਡੇ ਨਾਲ ਆ ਠੀਕ ਆ ਕੋਈ ਕੀ ਕਹੋਗੇ ਐਡੇ ਵਰਦੇ ਮੀਚ ਆਏ ਹੌਲ ਸਾਹਿਬ ਆ ਭਾਜੀ ਕੱਲ ਤੁਹਾਨੂੰ ਨਹੀਂ ਜਾਣਾ ਮਨਕੀਰ ਜੀ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਤੁਹਾਨੂੰ ਕਰੂੰਗੀ ਵਿਚਾਰੀ ਨੂੰ ਪ੍ਰਧਾਨ ਮੰਤਰੀ ਸਾਹਿਬ ਆਉਣ ਬੜਾ ਆ ਖਾਣੇ ਦੇ ਨਾਲ ਸਾਰੇ ਭੇਜ ਗਏ ਤੁਸੀਂ ਜੀ ਬੱਲੇ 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 ਕਿ ਪਰ ਆਈ ਆਹ ਉਹ ਖਾਲਸੇ ਬਾਈ ਆ ਲੋ ਠੀਕ ਆ ਸੋ ਆ ਆ ਸਾਰੇ ਪਹਿਲਾਂ ਆ ਆ ਬਾਪੂ ਆਪਰ ਤੁਸੀਂ ਫੜੋ ਜਿੰਨੀ ਸੇਵਾ ਹੋਵੇ ਓਨੀ ਆ ਬੱਚਿਆਂ ਨੂੰ ਆ ਆ ਆ ਬੱਚੇ ਠੀਕ ਆ ਆ ਕੋਈ ਫਾਇਦਾ ਨਹੀਂ ਆਂਦਾ ਹਲੋ ਹਲੋ ਫੜੋ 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 ਠੀਕ ਆ ਪਾਣੀ ਕਿਹ ਜੀ ਕਿੰਨਾ ਪੈਸਾ ਮੰਗਦੇ ਹੋ ਪੰਜਾਬ ਦੇ ਲਈ ਉਹ ਫੋਟੋ ਦੇਣਾ ਚਾਹੀਦਾ ਪ੍ਰਧਾਨ ਮੰਤਰੀ ਨੂੰ ਕਿਹਾ ਕਿ ਆਪਣੇ ਪੈਰਾਂ ਦੇ ਖਲੋ ਲੱਗਣ ਕਿੰਦਾ ਪੈਸਾ ਮਾਣਦੇ ਪ੍ਰਧਾਨ ਮੰਤਰੀ ਸਾਹਿਬ ਬਾਈ ਮੈਂ ਤਾਂ ਭਾਈ ਇੰਨਾ ਮੈਂ ਸਿਆਣਾ ਨਹੀਂ ਹੈਗਾ ਵਧੀਆ ਕਰਨਗੇ ਕਰਨੇ ਬਾਪੂ ਦੀ ਫੋਟੋ ਕਰ ਦੋ ਯਾਰ ਪਿਆਰ ਨਾਲ ਪਿਆਰ ਨਾਲ ਪਿਆਰ ਬਾਪੂ ਹਾਂ ਔਰ ਠੀਕ ਹੈ ਚਲੋ ਚਲੋ ਦੇ ਨਹੀਂ ਸਾਰੇ ਮੁਲਾਜ਼ਮਾਂ ਨਾਲ ਸਾਰਿਆਂ ਦੀਆਂ ਬਰਦੀਆਂ ਪਾਈਆਂ ਉਹ ਪਹਿਲਾਂ ਬਾਪੂ ਦੀ ਫੋਟੋ ਖਿੱਚ ਦੋ ਯਾਰ ਆਹ ਲੋ ਚਲੋ ਹੁਣ ਤੁਸੀਂ ਕਹੋਗੇ ਕਿ ਕਿੰਦਾ ਨਹੀਂ ਪੈਕੇਜ ਹੋਣਾ ਚਾਹੀਦਾ ਮੈਨੂੰ ਮੈਨੂੰ ਮੈਂ ਪ੍ਰਧਾਨ ਮੰਤਰੀ ਆਪ ਨਾ ਬਣ ਜਾਂਦਾ ਫਿਰ ਪਤਾ ਕੀ ਆ ਇਹ ਆਪਾਂ ਨੂੰ ਥੋੜੀ ਪਤਾ ਭਾਜੀ ਨੁਕਸਾਨ ਆ ਪੰਜਾਬ ਦੇ ਬੱਚਿਆਂ ਨਜਟਾਂਗੇ ਬਹੁਤ ਮਿਹਨਤ ਕਰ ਰਹੇ ਆ ਅਸੀਂ ਸਵੇਰ ਦੇ ਨਿਕਲੇ ਆ ਠੀਕ ਆ ਰਾਤ ਤੱਕ ਆ ਐਨੇ ਚੱਲਦੇ ਮੀਂਹ ਜੀ ਵੀ ਆ ਆ ਦੀ ਛੱਤ ਨਹੀਂ ਆਏ ਹੋ ਜੇ ਠੀਕ ਆ ਸੋ ਆ ਦੇਖੋ ਇੱਕ ਰੀ ਇੱਕ ਰੀ ਪਾਉ ਆ ਦੇਖੋ ਓਏ ਇੱਕ ਰੀ ਪੁੱਤ ਪਾਸਿਓ ਆ ਦੇਖੋ ਇਹ ਦੇਖੋ ਬਜ਼ੁਰਗ ਬਜ਼ੁਰਗ ਥਾਣੇਦਾਰ ਅੰਕਲ ਨੇ ਸਾਡੇ ਠੀਕ ਆ ਇਹਨਾਂ ਨੂੰ ਪੰਜਾਬ ਪੰਜਾਬ ਪੁਲਿਸ ਨੂੰ ਸਲੂਟ ਆ ਐਨ ਆਰ ਆ ਐਨ ਆਰ ਵੀਰਾਂ ਨੂੰ ਕੋਈ ਗੱਲ ਸੁਣਾ ਦੇਓਗੇ ਪੰਜਾਬ ਪੁਲਿਸ ਨੂੰ ਸਲੂਟ ਆ ਵੀਰਾਂ ਨੂੰ ਕੋਈ ਮੈਸੇਜ ਐਨ ਆਰ ਆਈ ਐਨ ਆਰ ਆਈ ਵੀਰ ਬਹੁਤ ਸਪੋਰਟ ਕਰ ਰਹੇ ਨੇ ਠੀਕ ਹੈ ਰਲ ਕੇ ਨਾਲ ਅਸੀਂ ਇੱਕ ਵੀ ਬਾਪੂ ਯਾਰ ਤੇਰੀ ਆਪਾਂ 150 ਟਰੈਕਟਰ ਦੇ ਰਹੇ ਆ 100 ਟਰੈਕਟਰ ਮੈਂ ਦੇ ਰਿਹਾ ਜਿਹਦੇ ਵਿੱਚ ਐਕਨੀਆਂ ਕੋਣ ਬਾਹ ਬਾਹ ਨਹੀਂ ਫੜੀ ਜਿੰਨੀ ਬੋਤੇ ਕੋਈ ਸਿਆਣੇ ਬੜੀ ਲੰਦਾ ਯਾਰ ਮੀ ਓ ਬਾਪੂ ਕਹਿੰਦੀ ਭਾਈ ਬੋਲੀਓ ਉਹ ਗੱਲ ਕਰੋ ਆਪਣੀ ਉਹ ਇੱਕ ਵਾਰ ਬਾਪੂ ਦਾ ਬਿਮਾਰ ਹੋ ਗਿਆ ਬਾਪੂ ਦੀ ਘਰੇ ਜਾਓ ਬਿਮਾਰ ਨਾ ਹੋ ਜਾਣਾ ਸਸਰੀ ਗਾਲ ਸੋ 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 ਐਨ ਆਰ ਆਈ ਵੀਰ ਵੱਧ ਚੜ ਕੇ ਸਾਥ ਦੇਣ ਠੀਕ ਆ ਆਪਾਂ ਇੱਕ ਇੱਕ ਘਰ ਵੀ ਸੰਭ ਲਈਏ ਤੇ ਆਪਣਾ ਮਾਝਾ ਸੰਭਲ ਗਿਆ ਠੀਕ ਆ ਹੁਣ ਹੁਣ ਅੱਗੇ ਆ ਵੀ ਜਿਹੜਾ ਮਾਲਵੇਜ ਆ ਜਿਹੜਾ ਫਰੋਜਪੁਰ ਕਹਿੰਦੇ ਆ ਬਸ ਰਲ ਮਿਲ ਕੇ ਉਹ ਨਜੱਠੀਏ ਈਗਾ ਪੈਸਾ ਪੰਜਾਬੀਆਂ ਕੋਲ ਇੰਨਾ ਮੀਰ ਗੁੰਭਰਾ ਦੇਾਂਗੇ ਬਾਦਰੀਆ ਜਿਹੜੇ ਲੱਗਦਾ ਫਿਰ ਬਾਦਰੀਆ ਫੂਲ ਦਿੱਤਾ ਕਿਉਂਕਿ ਭਿਆਸ ਨਾ ਕਰਦਾ ਭਾਈ ਭਾਈ ਲੜੀ ਮੈਂ ਕਹਿੰਦਾ ਬਸ ਇੱਕ ਚੀਜ਼ ਕਰੀਏ ਜਿਹੜੇ ਮਾਝੇ ਚ ਘਰਾਂ ਚ ਸੈਂਦੇ ਆ ਜਿਹੜੇ ਘਰਾਂ ਫਲ ਅੱਡ ਆਇਆ ਇੱਕ ਮੰਨ ਲਓ ਪਿੰਡ ਚ 10 ਘਰ ਤਕੜੇ ਆ ਠੀਕ ਆ ਕੋਈ 30 40 ਘਰ ਜੇ ਮੰਨ ਲਓ ਮੱਧਮ ਆ ਜਿਨ੍ਹਾਂ ਦੇ ਘਰਾਂ ਚ ਪਾਣੀ ਆ ਗਿਆ ਪਾਣੀ ਖੜਾ ਲੋਕੀਆ ਦਾ ਘਰ ਨਹੀਂ ਛੱਡ ਰਹੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੋਸ਼ਿਸ਼ ਦਿਨਾਂ ਦੀ ਗੱਲ ਆ ਕੀਂਦੀ ਸਮਾਨ ਕੱਢ ਲਓ ਕੋਸ਼ਿਸ਼ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ ਮੱਛਰ ਐਮਿੰਦੀਆਂ ਚੀਜ਼ਾਂ ਬਹੁਤ ਹੁਣ ਬਿਮਾਰੀਆਂ ਤੋਂ ਬਚੋ ਠੀਕ ਆ ਸਭ ਕੋ ਸੰਭਾਲਾਂਗੇ ਹਾਂ ਸਾਡੀ ਫਸਲ ਖਰਾਬ ਹੋ ਗਈ ਵੇਖੋ ਕੋਈ ਨਹੀਂ ਕੋਈ ਨਹੀਂ ਫਸਾ ਸਭ ਬਾਬੇ ਨੇ ਸਭ ਬਾਬੇ ਨੇ ਅੱਜ ਮੈਂ ਕਿਥਾ ਤੇ ਜਾ ਕੇ ਆਇਆ ਬਲਾਈਂਡ ਸੀਓ ਠੀਕ ਆ 10 ਲੱਖ ਲੱਗਣਾ ਘਰ ਦਾ ਆਪਾਂ ਕਿੰਨੀ ਸੇਵਾ ਕਰਕੇ ਆਇਆ 4 ਲੱਖ ਰੁਪਇਆ 4 ਲੱਖ ਦੇ ਕੇ ਆਇਆ ਮੈਂ ਘਰ ਸਟਾਰਟ ਕਰੋ ਠੀਕ ਆ 10 ਲੱਖ ਰੁਪਏ ਤਾਂ ਕਹਿੰਦੇ ਵੀ ਬਣ ਜਾਣਾ ਮੈਂ ਘਰ ਸਟਾਰਟ ਕਰੋ ਰੁਪਏ ਨਾਲ ਨਾਲ ਆਗੇ ਠੀਕ ਆ ਪੈਸੇ ਪੰਜਾਬੀਆਂ ਕੋਲ ਬਹੁਤਾ ਬਖਸ਼ਾ ਪੈਸੇ ਪੂਹੇ ਵਾਲੀ ਗੱਲ ਨਹੀਂ ਆਪਾਂ ਬਸ ਤਕੜੇ ਹੋ ਕੇ ਇਹਨੂੰ ਨਜੱਠੀਏ ਠੀਕ ਆ ਇੱਕ ਦੂਜੇ ਦਾ ਸਾਥ ਦਈਏ ਇੱਕ ਦੂਜੇ ਦੇ ਨਾਲ ਖੜੀਏ ਠੀਕ ਆ ਹੁਣ ਮੈਂ ਸੇਵਾ ਕਰਲਾਂ ਕਿਉਂਕਿ ਕਿਉਂਕਿ ਬੜਿਆਂ ਦਾ ਘਰ ਆ ਹੁਣ ਆਪਣੇ ਉੱਤੇ ਦਾ ਅਮਰੇਲਾ ਹੈਗੇ ਆ ਛਤਰੀਆਂ ਹੈਗੀਆਂ ਉਹਨਾਂ ਦੀਆਂ ਛੱਤਾਂ ਚੋਂਦੀਆਂ ਠੀਕ ਆ ਹੁਣ ਮੈਨੂੰ ਸੇਵਾ ਕਰ ਲੈਣ ਲੋਵ ਯੂ ਥੈਂਕ ਯੂ